ਇੱਕ ਅਹਿਮ ਬੈਠਕ ਹੋਣ ਜਾ ਰਹੀ ਹੈ। ਇਹ ਬੈਠਕ ਸ਼ਾਮ ਛੇ ਵਜੇ ਚੰਡੀਗੜ੍ਹ ਦੇ ਸੈਕਟਰ ਛੱਬੀ ਸਥਿਤ ਮਹਾਤਮਾ ਗਾਂਧੀ ਇੰਸਟੀਚਿਊਟ ਵਿਖੇ ਹੋਏਗੀ, ਜਿੱਥੇ ਪਹਿਲਾਂ ਤਿੰਨ ਮੀਟਿੰਗਾਂ ਹੋਈਆਂ ਨੇ, ਉਸੇ ਥਾਂ ਤੇ ਅੱਜ ਇੱਕ ਵਾਰ ਫਿਰ ਚੌਥੀ ਮੀਟਿੰਗ ਹੋਣ ਜਾ ਰਹੀ ਹੈ। ਔਰ ਜਿਹੜੀ ਤੀਜੀ ਮੀਟਿੰਗ ਸੀਗੀ, ਉਸ ਮੀਟਿੰਗ ਦੇ ਵਿੱਚ ਚਾਹੇ ਕੇਂਦਰ ਸਰਕਾਰ ਦੇ ਮੰਤਰੀ ਹੋਣ, ਚਾਹੇ ਕਿਸਾਨ ਆਗੂ ਹੋਣ, ਚਾਹੇ ਪੰਜਾਬ ਦੇ ਮੁੱਖ ਮੰਤਰੀ ਹੋਣ, ਤਿੰਨਾਂ ਧਿਰਾਂ ਨੇ ਇਹੀ ਕਿਹਾ ਸੀਗਾ ਕਿ ਅੱਜ ਦੀ ਮੀਟਿੰਗ ਬੜੀ ਪੋਜ਼ਿਟਿਵ ਰਹੀ। ਔਰ ਕੇਂਦਰ ਸਰਕਾਰ ਦੇ ਮੰਤਰੀ ਇਹ ਕਹਿ ਕੇ ਗਏ ਨੇ ਕਿ ਜਿਹੜੀ ਐਤਵਾਰ ਵਾਲੀ, ਯਾਨੀ ਕਿ ਜਿਹੜੀ ਅੱਜ ਦੀ ਬੈਠਕ ਹੈ, ਉਹਦੇ ਵਿੱਚ ਕੁਝ ਨਾ ਕੁਝ ਹੱਲ ਜ਼ਰੂਰ ਨਿਕਲੇਗਾ। ਤਾਂ ਹੀ ਇਸੇ ਕਰਕੇ ਅੱਜ ਦੀ ਮੀਟਿੰਗ ਤੇ ਬਹੁਤ ਜ਼ਿਆਦਾ ਉਮੀਦਾਂ ਨੇ ਕਿ ਅੱਜ Kisan Andolan ਦੋ ਪੁਆਇੰਟ ਜ਼ੀਰੋ ਦਾ ਖਾਤਮਾ ਹੋ ਸਕਦਾ ਹੈ, ਅੱਜ ਐਂਡ ਹੋ ਸਕਦਾ ਹੈ, ਅੱਜ ਕਿਸਾਨਾਂ ਨੂੰ ਕੇਂਦਰ ਸਰਕਾਰ ਸਹਿਮਤ ਕਰ ਸਕਦੀ ਹੈ। ਸ਼ਾਮ ਛੇ ਵਜੇ ਇਹ ਬੈਠਕ ਸ਼ੁਰੂ ਹੋਏਗੀ ਔਰ ਬੈਠਕ ਕੇਂਦਰ ਸਰਕਾਰ ਦੇ ਮੰਤਰੀ ਪਿਊਸ਼ ਗੋਇਲ, ਅਰਜੁਨ ਮੁੰਡਾ ਸਮੇਤ ਹੋਰ ਜਿਹੜੇ ਅਫਸਰ ਨੇ ਕੇਂਦਰ ਸਰਕਾਰ ਦੇ, ਉਹ ਮੌਜੂਦ ਰਹਿਣਗੇ। ਦੂਜੇ ਪਾਸੇ ਕਿਸਾਨ ਆਗੂ ਜਿਹੜੇ ਜਥੇਬੰਦੀਆਂ ਵੱਲੋਂ ਇਸ ਅੰਦੋਲਨ ਨੂੰ ਛੇੜਿਆ ਗਿਆ ਹੈ, ਇਸ ਅੰਦੋਲਨ ਨੂੰ ਚਲਾਇਆ ਜਾ ਰਿਹਾ ਹੈ, ਉਹ ਕਿਸਾਨ ਆਗੂ ਇਸ ਬੈਠਕ ਦੇ ਵਿੱਚ ਮੌਜੂਦ ਰਹਿਣਗੇ। ਔਰ ਇਸ ਤੋਂ ਇਲਾਵਾ ਹੋ ਸਕਦਾ ਕਿ ਪੰਜਾਬ ਦੇ ਮੁੱਖ ਮੰਤਰੀ ਅੱਜ ਇੱਕ ਵਾਰ ਫਿਰ ਇਸ ਬੈਠਕ ਦੇ ਵਿੱਚ ਮੌਜੂਦ ਹੋਣ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਲੈ ਕੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ, ਪਰ ਜਿਹੜੇ ਵੀ ਨੁਮਾਇੰਦੇ ਹੋਣਗੇ ਉਹਨਾਂ ਨੁਮਾਇੰਦਿਆਂ ਦੇ ਵਿੱਚ ਪੰਜਾਬ ਸਰਕਾਰ ਦੇ ਅਫਸਰ, ਪੰਜਾਬ ਸਰਕਾਰ ਦੇ ਮੰਤਰੀ ਹੋ ਸਕਦੇ ਨੇ। ਔਰ ਤਿੰਨ ਧਿਰਾਂ ਦੇ ਵਿਚਕਾਰ ਅੱਜ ਇਹ ਬੈਠਕ ਹੋਏਗੀ ਸ਼ਾਮ ਛੇ ਵਜੇ, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਕਿ ਇਹ ਬੈਠਕ ਸ਼ੁਰੂ ਹੋਏਗੀ। ਦੂਜੇ ਪਾਸੇ Shambhu Border ਤੇ ਜਿਹੜੇ ਕਿਸਾਨ ਨੇ ਉਹ ਇਹ ਕਹਿ ਰਹੇ ਨੇ ਕਿ ਜੇ ਅੱਜ ਹੱਲ ਨਾ ਨਿਕਲਿਆ ਤਾਂ ਫਿਰ ਤਿਆਰੀ ਖਿੱਚ ਕੇ ਰੱਖੋ, ਕੱਲ ਆਪਾਂ ਅੱਗੇ ਵਧਾਂਗੇ। ਵੈਸੇ ਸੀਜ਼ਫਾਇਰ ਹੋਇਆ ਹੈ ਪਿਛਲੇ ਦੋ ਦਿਨਾਂ ਤੋਂ, ਨਾ ਤਾਂ ਹਰਿਆਣਾ ਪੁਲਿਸ ਦੇ ਵੱਲੋਂ, ਹਰਿਆਣਾ ਵੱਲੋਂ ਕੋਈ ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਕੋਈ ਅਥਰੂ ਗੈਸ ਦੇ ਗੋਲੇ ਨਹੀਂ, ਕੋਈ ਕਿਸੇ ਤਰ੍ਹਾਂ ਦੀ ਵਾਟਰ ਕੈਨਨ ਦੀ ਇਸਤੇਮਾਲ ਨਹੀਂ ਕੀਤਾ ਜਾ ਰਿਹਾ, ਕੋਈ ਵੀ ਇਸ ਤਰ੍ਹਾਂ ਦਾ ਐਕਸ਼ਨ ਨਹੀਂ ਕੀਤਾ ਜਾ ਰਿਹਾ ਜਿਹਦੇ ਨਾਲ ਕਿਸਾਨਾਂ ਨੂੰ ਤਿੱਤਰ ਬਿੱਤਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੋਵੇ। ਦੂਜੇ ਪਾਸੇ ਜਿਹੜੇ ਕਿਸਾਨ ਨੇ ਉਹ ਵੀ ਅੱਗੇ ਵਧਣ ਦੀ ਹਜੇ ਫਿਲਹਾਲ ਕੋਸ਼ਿਸ਼ ਨਹੀਂ ਕਰ ਰਹੇ ਸੀਗੇ, ਕਿਉਂਕਿ ਅੱਜ ਦੀ ਮੀਟਿੰਗ ਤੇ ਸਾਰੇ ਹੀ ਕਿਸਾਨਾਂ ਨੂੰ ਬਹੁਤ ਜ਼ਿਆਦਾ ਉਮੀਦਾਂ ਨੇ। ਜਿਸ ਤਰ੍ਹਾਂ ਪਿਛਲੀ ਮੀਟਿੰਗ ਨੂੰ ਤਿੰਨੋਂ ਧਿਰਾਂ ਨੇ ਇਹ ਕਿਹਾ ਕਿ ਬੜੀ ਪੋਜ਼ਿਟਿਵ ਮੀਟਿੰਗ ਰਹੀ, ਹਰ ਪਹਿਲੂ ਤੇ ਬਹੁਤ ਜ਼ਿਆਦਾ ਲੰਬੀ ਚਰਚਾ ਹੋਈ ਹੈ, ਅੱਜ ਇਸੇ ਕਰਕੇ ਇਹ ਮੀਟਿੰਗ ਤੇ ਬਹੁਤ ਜ਼ਿਆਦਾ ਉਮੀਦਾਂ ਨੇ। ਇਸ ਮੀਟਿੰਗ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਅੱਜ ਬੀਜੇਪੀ ਦੀ ਨੈਸ਼ਨਲ ਕਨਵੈਨਸ਼ਨ ਚੱਲ ਰਹੀ ਹੈ ਦਿੱਲੀ ਦੇ ਵਿੱਚ। ਉਸ ਮੀਟਿੰਗ ਦੇ ਵਿੱਚ ਕੇਂਦਰੀ ਖੇਤੀਬਾੜੀ ਮੰਤਰੀ ਨੇ ਅਰਜੁਨ ਮੁੰਡਾ, ਜੋ ਲਗਾਤਾਰ ਕਿਸਾਨਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਉਸ ਮੰਤਰੀ ਦੇ ਨਾਲ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਵੀ ਕੁਝ ਸਮਾਂ ਉੱਥੇ ਗੱਲਬਾਤ ਕੀਤੀ। ਇਹ ਕਿਹਾ ਕਿ ਕਿਸਾਨਾਂ ਦਾ ਹੱਲ ਨਿਕਲਣਾ ਚਾਹੀਦਾ ਹੈ। ਕਿਸਾਨਾਂ ਦੇ ਹੱਕ ਦੇ ਵਿੱਚ ਕਹਿ ਲਓ ਜਾਂ ਫਿਰ ਕੇਂਦਰ ਸਰਕਾਰ ਦਾ ਇੱਕ ਬਹੁਤ ਵੱਡਾ ਕਦਮ ਇਹ ਵੀ ਰਿਹਾ ਕਿ ਪਿਛਲੇ ਦਿਨੀ ਬੀਤੇ ਦਿਨੀ ਕੇਂਦਰ ਸਰਕਾਰ ਨੇ ਐਫਸੀਆਈ ਦੀ ਜਿਹੜੀ ਕੈਪੀਟਲ ਹੈ, ਜਿਹੜਾ ਐਫਸੀਆਈ ਦਾ ਬਜਟ ਪਹਿਲਾਂ ਦਸ ਹਜ਼ਾਰ ਕਰੋੜ ਸੀਗਾ, ਉਹਨੂੰ ਡਬਲ ਤੋਂ ਵੀ ਵੱਧ ਕਰਤਾ, ਇੱਕੀ ਹਜ਼ਾਰ ਕਰੋੜ ਰੁਪਇਆ ਕਰਤਾ। ਐਫਸੀਆਈ ਉਹ ਬਾਡੀ ਹੈ ਕੇਂਦਰ ਸਰਕਾਰ ਦੀ ਜੋ ਪ੍ਰੋਕਿਉਰਮੈਂਟ ਕਰਦੀ ਹੈ, ਜੋ ਦੇਸ਼ ਭਰ ਦੇ ਵਿੱਚੋਂ ਐਮਐਸਪੀ ਤੇ ਕਣਕ, ਝੋਨਾ ਸਮੇਤ ਕੁਝ ਹੋਰ ਫਸਲਾਂ ਨੂੰ ਵੀ, ਜਿੰਨੇ ਵੀ ਗ੍ਰੇਨਸ ਹੁੰਦੇ ਨੇ, ਉਹ ਫਸਲਾਂ ਨੂੰ ਐਫਸੀਆਈ ਦੇ ਵੱਲੋਂ ਪ੍ਰੋਕਿਉਰ ਕੀਤਾ ਜਾਂਦਾ ਹੈ। ਜ਼ਿਆਦਾਤਰ ਪੰਜਾਬ ਦੇ ਵਿੱਚ ਐਫਸੀਆਈ ਦਾ ਬਹੁਤ ਜ਼ਿਆਦਾ ਕੰਮ ਹੁੰਦਾ, ਜਿੰਨੀਆਂ ਫਸਲਾਂ ਝੋਨੇ ਤੇ ਕਣਕ ਦੀਆਂ ਪੰਜਾਬ ਦੇ ਵਿੱਚ ਹੁੰਦੀਆਂ ਨੇ ਉਹਨੂੰ ਐਫ ਸੀ ਆਈ ਦੇ ਵੱਲੋਂ ਹੀ ਪ੍ਰੋਕਿਉਰ ਕੀਤਾ ਜਾਂਦਾ। ਔਰ ਐਫ ਸੀ ਆਈ ਦਾ ਜਦੋਂ ਕੈਪੀਟਲ ਵਧਾ ਦਿੱਤੀ ਗਈ ਹੈ, ਐਫ ਸੀ ਆਈ ਦਾ ਦਾਇਰਾ ਵਧਾ ਦਿੱਤਾ ਗਿਆ ਹੈ, ਐਫ ਸੀ ਆਈ ਦਾ ਬਜਟ ਵਧਾ ਦਿੱਤਾ ਗਿਆ ਹੈ, ਐਫ ਸੀ ਆਈ ਨੂੰ ਹੋਰ ਪੈਸਾ ਦੇ ਦਿੱਤਾ ਗਿਆ ਹੈ, ਇਹਦਾ ਮਤਲਬ ਅੱਜ ਹੋ ਸਕਦਾ ਹੈ ਕਿ ਕੋਈ ਨਾ ਕੋਈ ਸਾਰਥਕ ਪਾਲਿਸੀ ਦੇ ਨਾਲ ਕੇਂਦਰ ਸਰਕਾਰ ਦੇ ਨੁਮਾਇੰਦੇ ਜਿਹੜੇ ਨੇ ਉਹ ਮੀਟਿੰਗ ਦੇ ਵਿੱਚ ਬੈਠਣ ਔਰ ਹੱਲ ਨਿਕਲਣਾ ਵੀ ਚਾਹੀਦਾ। ਛੇ ਦਿਨ ਹੋ ਗਏ ਨੇ ਇਸ ਅੰਦੋਲਨ ਨੂੰ, ਜਿੱਥੇ ਕਿਸਾਨ ਆਪਣੇ ਘਰ ਛੱਡ ਕੇ ਬਾਰਡਰਾਂ ਤੇ ਡਟੇ ਹੋਏ ਨੇ। ਬਹੁਤ ਜ਼ਿਆਦਾ ਜੇ ਨੌਜਵਾਨਾਂ ਦੀ ਗਿਣਤੀ ਹੈ, ਉਨੀ ਹੀ ਗਿਣਤੀ ਕੁਝ ਬਜ਼ੁਰਗਾਂ ਦੀ ਵੀ ਹੈ, ਉਨੀ ਹੀ ਗਿਣਤੀ ਮਹਿਲਾਵਾਂ ਦੀ ਵੀ ਉੱਥੇ ਹੈਗੀ ਹੈ, ਜਿਹੜੇ ਲਗਾਤਾਰ ਬਾਰਡਰਾਂ ਤੇ ਡਟੇ ਹੋਏ ਨੇ ਔਰ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ ਆਪਣੀ ਮੰਗਾਂ ਨੂੰ ਲੈ ਕੇ। ਜਿੱਥੇ ਕਿਸਾਨ ਡਟੇ ਹੋਏ ਨੇ, ਉੱਥੇ ਆਮ ਲੋਕਾਂ ਨੂੰ ਵੀ ਬਹੁਤ ਜ਼ਿਆਦਾ ਨੁਕਸਾਨ ਝੇਲਣਾ ਪੈ ਰਿਹਾ ਇਸ ਅੰਦੋਲਨ ਨੂੰ ਲੈ ਕੇ। ਭਾਵੇਂ ਉਹ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਸੱਤ ਜ਼ਿਲ੍ਹੇ ਨੇ ਜਿਹੜੇ ਪੰਜਾਬ ਦੇ, ਉਹਨਾਂ ਦੇ ਉਹਨਾਂ ਜ਼ਿਲ੍ਹਿਆਂ ਦੇ ਕੁਝ ਇਲਾਕਿਆਂ ਦੇ ਵਿੱਚ ਇੰਟਰਨੈਟ ਬੰਦ ਕੀਤਾ ਗਿਆ ਹੈ। ਅੱਜ ਫਿਰ ਸੰਗਰੂਰ, ਬਠਿੰਡਾ, ਫਤਿਹਗੜ੍ਹ ਸਾਹਿਬ, ਮੋਹਾਲੀ, ਪਟਿਆਲਾ, ਮੁਕਤਸਰ ਸਾਹਿਬ, ਇਹ ਜਿਹੜੇ ਜ਼ਿਲ੍ਹੇ ਨੇ ਇਹਨਾਂ ਦੇ ਕੁਝ ਥਾਣਿਆਂ ਦੇ ਇਲਾਕਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ ਪੂਰੀ ਤਰ੍ਹਾਂ ਤੋਂ ਬੰਦ ਕਰ ਦਿੱਤੀ ਗਈ ਹੈ। ਸਿਰਫ ਇੱਕ ਦੋ ਦਿਨ ਲਈ ਨਹੀਂ, ਬਲਕਿ ਚੌਵੀ ਫਰਵਰੀ ਤੱਕ ਇੰਟਰਨੈਟ ਸੇਵਾਵਾਂ ਬੰਦ ਕੀਤੀ ਗਈਆਂ ਨੇ। ਇਸੇ ਤਰ੍ਹਾਂ ਦੇ ਹਾਲਾਤ ਕੁਝ ਹਰਿਆਣਾ ਵੱਲ ਨੂੰ ਬਣੇ ਹੋਏ ਨੇ, ਰੂਟਸ ਡਾਇਵਰਟ ਕੀਤੇ ਗਏ ਨੇ। ਜਿਹੜੇ ਲੋਕ ਦਿੱਲੀ ਤੋਂ ਅੰਮ੍ਰਿਤਸਰ ਨੈਸ਼ਨਲ ਹਾਈਵੇ ਵਨ ਤੇ ਟਰੈਵਲ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਟਰੈਵਲ ਕਰਨਾ ਬਹੁਤ ਔਖਾ ਹੋਇਆ ਹੋਇਆ ਹੈ। ਜਿਹੜੇ ਲੋਕ ਬਾਹਰੋਂ ਭਾਰਤ ਆਏ ਹੋਏ ਨੇ ਜਾਂ ਭਾਰਤ ਤੋਂ ਬਾਹਰ ਵਿਦੇਸ਼ੀ ਮੁਲਕ ਤੇ ਜਾਣਾ ਚਾਹੁੰਦੇ ਨੇ, ਜਿਨ੍ਹਾਂ ਦੀ ਫਲਾਈਟਾਂ ਨੇ ਦਿੱਲੀ ਏਅਰਪੋਰਟ ਤੋਂ, ਉਹਨਾਂ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਰ ਦੂਜੇ ਦਿਨ ਬੰਦ ਦਾ ਐਲਾਨ ਵੀ ਕਿਸੇ ਨਾ ਕਿਸੇ ਜਥੇਬੰਦੀ ਵੱਲੋਂ ਕੀਤਾ ਜਾ ਰਿਹਾ ਹੈ। ਟੋਲ ਪਲਾਜ਼ਾ ਜਿਹੜੇ ਨੇ ਉਹ ਫ੍ਰੀ ਕੀਤੇ ਗਏ ਨੇ। ਤਾਂ ਇਸ ਤਰ੍ਹਾਂ ਆਮ ਲੋਕਾਂ ਨੂੰ ਵੀ ਹਜੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹਜੇ ਸਿਰਫ ਛੇ ਦਿਨ ਹੋਏ ਨੇ ਇਸ ਅੰਦੋਲਨ ਨੂੰ, ਤਾਂ ਹੋ ਸਕਦਾ ਹੈ ਕਿ ਅੱਜ ਕੇਂਦਰ ਸਰਕਾਰ ਕੋਈ ਨਾ ਕੋਈ ਵਿਉਂਤਬੰਦੀ ਲੈ ਕੇ ਆਵੇ ਜਿਹਦੇ ਨਾਲ ਜਿਹੜੇ ਕਿਸਾਨ ਨੇ ਉਹ ਸਹਿਮਤ ਹੋਣ ਔਰ ਕੁਝ ਨਾ ਕੁਝ ਹੱਲ ਜ਼ਰੂਰ ਨਿਕਲੇ। ਅੱਜ ਦੀ ਇਸ ਮੀਟਿੰਗ ਤੇ ਬਹੁਤ ਜ਼ਿਆਦਾ ਉਮੀਦਾਂ ਨੇ, ਪਰ ਗੱਲ ਇਹ ਹੈ ਕਿ ਜੇ ਅੱਜ ਨਾ ਹੱਲ ਨਿਕਲਿਆ, ਜੋ ਕਿਸਾਨ ਆਗੂ ਕਹਿ ਰਹੇ ਨੇ ਕਿ ਜੇ ਅੱਜ ਹੱਲ ਨਾ ਨਿਕਲਿਆ ਤੇ ਆਪਾਂ ਅੱਗੇ ਵਧਣ ਦੀ ਕੋਸ਼ਿਸ਼ ਕਰਾਂਗੇ, ਤਾਂ ਜੇ ਅੱਜ ਕੇਂਦਰ ਸਰਕਾਰ ਦੇ ਕੋਲ ਕੋਈ ਠੋਸ ਪਲੈਨਿੰਗ ਨਾ ਹੋਈ, ਜੇ ਅੱਜ ਕੇਂਦਰ ਸਰਕਾਰ ਦੇ ਮੈਨਿਊ ਦੇ ਵਿੱਚ ਉਹ ਡਿਸ਼ ਨਾ ਹੋਈ ਜਿਹੜੇ ਕਿਸਾਨ ਖਾ ਲੈਣ, ਜਿਹੜੇ ਕਿਸਾਨਾਂ ਨੂੰ ਸਹਿਮਤ ਕਰਦੇ, ਤਾਂ ਫਿਰ ਅੱਜ ਦੀ ਮੀਟਿੰਗ ਦਾ ਫਾਇਦਾ ਕੀ ਹੋਏਗਾ ਔਰ ਅੱਜ ਦੀ ਮੀਟਿੰਗ ਤੋਂ ਬਾਅਦ ਅੱਗੇ ਗਾਂਹ ਨੁਕਸਾਨ ਕੀ ਹੋਏਗਾ? ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਭੁੱਲਰਜੀਤ ਸਿੰਘ ਭੁੱਲਰ ਜੁੜੇ ਹੋਏ ਨੇ। ਭੁੱਲਰ, ਤੁਸੀਂ ਲਗਾਤਾਰ Shambhu Border ਤੇ ਡਟੇ ਹੋਏ ਹੋ, ਜੇ ਅੱਜ ਦੀ ਮੀਟਿੰਗ ਦੇ ਵਿੱਚ ਕੋਈ ਹੱਲ ਨਾ ਨਿਕਲਿਆ ਤੇ ਕੱਲ ਦੇ ਹਾਲਾਤ ਕੀ ਹੋਣਗੇ? ਭੁੱਲਰ, ਸੁਣ ਪਾ ਰਹੇ ਹੋ ਆਵਾਜ਼ ਤੁਸੀਂ? ਇੱਕ ਵਾਰ ਫਿਰ ਭੁੱਲਰਜੀਤ ਸਿੰਘ ਨਾਲ ਆਪਾਂ ਸੰਪਰਕ ਸਾਧਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਕਿ ਜੇ ਅੱਜ ਹੱਲ ਨਾ ਨਿਕਲਿਆ ਤੇ ਹੋ ਸਕਦਾ ਕਿ ਕੱਲ ਦੀ ਸਵੇਰ ਜਿਹੜੀ ਹੈ ਨੁਕਸਾਨਦਾਇਕ ਹੋਵੇ, ਚਾਹੇ ਉਹ ਕਿਸਾਨਾਂ ਦੇ ਲਈ ਹੋਵੇ, ਚਾਹੇ ਉਹ ਦੂਜੇ ਧਿਰ ਜਿਹੜੀ ਫੋਰਸ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ ਉਹਨਾਂ ਦੇ ਲਈ ਹੋਵੇ, ਕਿਉਂਕਿ ਆਪਸੀ ਟਕਰਾਅ ਵਾਲੀ ਸਥਿਤੀ ਬਣ ਸਕਦੀ ਹੈ। ਅੱਗੇ ਵਧਣ ਦੀ ਕੋਸ਼ਿਸ਼ ਕਰਨਗੇ ਕਿਸਾਨ ਜੇ ਅੱਜ ਹੱਲ ਨਾ ਨਿਕਲਦਾ। ਭੁੱਲਰ, ਜੇ ਅੱਜ ਹੱਲ ਨਾ ਨਿਕਲਿਆ ਤੇ ਕੱਲ ਦੀ ਸਵੇਰ ਕਿਵੇਂ ਦੀ ਰਹੇਗੀ?
ਹਾਂ ਬਿਲਕੁਲ ਰਮਾਂਸ਼ੂ, ਅੱਜ ਦਾ ਦਿਨ ਬੇਹੱਦ ਇੰਪੋਰਟੈਂਟ ਹੈ ਕਿਉਂਕਿ ਛੇਵਾਂ ਦਿਨ ਆ ਔਰ ਸ਼ਾਮ ਨੂੰ ਛੇ ਵਜੇ ਬਹੁਤ ਇੰਪੋਰਟੈਂਟ ਮੀਟਿੰਗ ਹੋਣੀ ਆ ਕੇਂਦਰ ਸਰਕਾਰ ਦੇ ਨਾਲ। ਔਰ ਜਿਹੜਾ ਰੇੜਕਾ ਬਣਿਆ ਹੋਇਆ ਸੀ ਕਾਫੀ ਦਿਨਾਂ ਤੋਂ ਚੱਲਦਾ ਆ ਰਿਹਾ ਸੀ, ਚੌਥੇ ਗੇੜ ਦੀ ਮੀਟਿੰਗ ਆ ਜਿਸ ਦਿਨ ਦਾ Shambhu Border ਦੇ ਉੱਪਰ ਤੇਰਾਂ ਫਰਵਰੀ ਦਾ ਮੋਰਚਾ ਲਗਾਇਆ ਹੋਇਆ। ਸੋ ਅੱਜ ਦੀ ਮੀਟਿੰਗ ਦੇ ਉੱਪਰ ਸਭ ਦੀਆਂ ਨਜ਼ਰਾਂ ਨੇ, ਪਰ ਕਿਤੇ ਨਾ ਕਿਤੇ ਕਿਸਾਨ ਲੀਡਰਾਂ ਦੇ ਵੱਲੋਂ ਸਵੇਰੇ ਗੱਲਬਾਤ ਹੋਈ ਸੀ, ਉਹਨਾਂ ਨੇ ਸਾਫ਼ ਕਰ ਦਿੱਤਾ ਕਿ ਅੱਜ ਦੀ ਮੀਟਿੰਗ ਨਾ ਤਾਂ ਜ਼ਿਆਦਾ ਲੰਬੀ ਦੇਰ ਚੱਲੇਗੀ ਔਰ ਨਾ ਹੀ ਹੁਣ ਅਗਲੀ ਮੀਟਿੰਗ ਦੇ ਲਈ ਕੋਈ ਹੋਰ ਅੱਗੇ ਡੇਟ ਪਾਈ ਜਾਵੇਗੀ। ਜੋ ਵੀ ਕੇਂਦਰ ਸਰਕਾਰ ਨੇ ਫੈਸਲਾ ਸੁਣਾਉਣਾ ਹੋਵੇਗਾ ਉਹ ਅੱਜ ਹੀ ਆਪਣਾ ਮਨਸ਼ਾ ਕਲੀਅਰ ਕਰਨੀ ਹੋਵੇਗੀ ਕਿ ਉਹ ਕਿਸਾਨਾਂ ਦੀਆਂ ਮੰਗਾਂ ਮੰਨਦੇ ਨੇ ਜਾਂ ਫਿਰ ਕਿਸਾਨ ਆਪਣੇ ਵੱਲੋਂ ਤੈਅ ਜੋ ਉਹਨਾਂ ਦਾ ਪਹਿਲਾ ਪਲਾਨ ਸੀ ਦਿੱਲੀ ਕੂਚ, ਉਸ ਦੇ ਵੱਲ ਵਧਦੇ ਨੇ। ਕਿਉਂਕਿ ਦੋ ਗੱਲਾਂ ਨੇ ਰਮਾਂਸ਼ੂ ਸੋਚਣ ਵਾਲੀਆਂ ਇੱਥੇ, ਇੱਕ ਤਾਂ ਇਹ ਆ ਕਿ ਚੌਥੇ ਉਹੀ ਸਵਾਲ ਨੇ, ਉਹੀ ਜਵਾਬ ਨੇ, ਉਹੀ ਮੰਗਾਂ ਨੇ। ਨੰਬਰ ਦੋ ਤੇ ਗੱਲ ਇਹ ਆਉਂਦੀ ਆ ਕਿ ਕੁਝ ਦਿਨਾਂ ਬਾਅਦ ਹੀ ਜਿਹੜਾ ਹੈ ਉਹ ਕੋਡ ਲੱਗ ਜਾਣਾ, ਕਿਉਂਕਿ ਜਿਹੜੀਆਂ ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਹੋਣੀਆਂ ਨੇ, ਉਸ ਨੂੰ ਲੈ ਕੇ ਤਾਂ ਕਿਸਾਨ ਵੀ ਇਸ ਗੱਲ ਤੋਂ ਭਲੀ ਭਾਂਤੀ ਜਾਣੂ ਨੇ ਕਿ ਇਸ ਗੱਲ ਨੂੰ ਹੁਣ ਹੋਰ ਲਟਕਾਉਣ ਨਹੀਂ ਦਿੱਤਾ ਜਾਵੇਗਾ, ਕਿਉਂਕਿ ਜਿਹੜਾ ਮੋਰਚੇ ਦੇ ਉੱਪਰ ਕਰੀਬ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਬੈਠੇ ਨੇ, ਨੌਜਵਾਨ ਬੈਠੇ ਨੇ, ਉਹ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਸੰਭਾਲ ਪਾਉਣਾ ਵੀ ਬਹੁਤ ਵੱਡਾ ਪ੍ਰੈਸ਼ਰ ਆ ਕਿਸਾਨ ਆਗੂਆਂ ਦੇ ਉੱਪਰ। ਉਹ ਵੀ ਇਸ਼ਾਰੇ ਦੀ ਮੰਗ ਕਰ ਰਹੇ ਨੇ ਕਿ ਜਾਂ ਤਾਂ ਸਰਕਾਰ ਮੰਗਾਂ ਮੰਨੇ ਜਾਂ ਫਿਰ ਅਸੀਂ ਇੱਥੇ ਬੈਠ ਕੇ ਆਪਣਾ ਸਮਾਂ ਜਿਹੜਾ ਹੈ ਉਹ ਬਰਬਾਦ ਨਹੀਂ ਕਰਨਾ। ਨੌਜਵਾਨ ਲਗਾਤਾਰ ਸਵੇਰੇ ਜਾਂਦੇ ਨੇ ਔਰ ਦੇਰ ਰਾਤ ਤੱਕ ਬਿਲਕੁਲ ਜੋ ਹਰਿਆਣਾ ਪ੍ਰਸ਼ਾਸਨ ਦੀ ਜਿਹੜੀ ਉੱਥੇ ਪੁਲਿਸ ਮੁਲਾਜ਼ਮ ਨੇ ਜਾਂ ਆਪਣੇ ਫੌਜੀ ਜਵਾਨ ਲਗਾਏ ਹੋਏ ਨੇ, ਉਹਨਾਂ ਦੇ ਬਿਲਕੁਲ ਸਾਹਮਣੇ ਮਹਿਜ਼ ਵੀਹ ਮੀਟਰ ਦੂਰੀ ਤੇ ਜਾ ਕੇ ਬੈਠ ਜਾਂਦੇ ਨੇ ਔਰ ਉਹ ਵੇਟ ਕਰ ਰਹੇ ਨੇ ਕਿ ਕਦੋਂ ਉਹਨਾਂ ਦੇ ਲੀਡਰ ਉਹਨਾਂ ਨੂੰ ਅਗਲਾ ਜਿਹੜਾ ਹੈ ਫਰਮਾਨ ਜਾਰੀ ਕਰਨਗੇ। ਜਾਂ ਤਾਂ ਉਹ ਮੋਰਚਾ ਚੱਕਣ ਦਾ ਹੋਵੇਗਾ ਕਿ ਸਰਕਾਰ ਨੇ, ਕੇਂਦਰ ਸਰਕਾਰ ਨੇ ਮੰਗਾਂ ਮੰਨ ਲਈਆਂ, ਚਾਹੇ ਉਹ ਐਮਐਸਪੀ ਦੀ ਗੱਲ ਹੋਵੇ, ਚਾਹੇ ਉਹ ਕਰਜ਼ ਮਾਫੀ ਦੀ ਗੱਲ ਹੋਵੇ ਜਾਂ ਫਿਰ ਹੋਰ ਜਿਹੜੀਆਂ ਮੰਗਾਂ ਨੇ ਉਹ ਉਸ ਦੀ ਗੱਲ ਹੋਵੇ। ਪਰ ਅਜਿਹੇ ਦੇ ਵਿੱਚ ਜਿਹੜੀ ਅੱਜ ਦੀ ਜਿਹੜੀ ਮੀਟਿੰਗ ਹੋਣੀ ਹੈ ਉਹ ਬਿਲਕੁਲ ਫੈਸਲਾਕੁਨ ਹੋਵੇਗੀ, ਉਸ ਮੀਟਿੰਗ ਦੇ ਉੱਪਰ ਨਜ਼ਰਾਂ ਨੇ। ਪਰ ਕਿਤੇ ਨਾ ਕਿਤੇ ਜਿਹੜੇ ਕਿਸਾਨ ਲੀਡਰ ਨੇ, ਕਿਸਾਨ ਆਗੂ ਨੇ, ਸਵੇਰੇ ਉਹਨਾਂ ਨਾਲ ਗੱਲਬਾਤ ਕੀਤੀ ਸੀ Dainik Savera ਨੇ, ਉਹਨਾਂ ਨੇ ਵੀ ਇਹੀ ਕਿਹਾ ਕਿ ਸਾਡੀ ਮਨਸ਼ਾ ਕਲੀਅਰ ਹੈ, ਹੁਣ ਅਗਲੀ ਡੇਟ ਨਹੀਂ ਪਾਵਾਂਗੇ ਔਰ ਬਹੁਤ ਲੰਬੀ ਮੀਟਿੰਗ ਵੀ ਨਹੀਂ ਖਿੱਚਾਂਗੇ, ਟੂ the point ਅੱਜ ਦੀ ਗੱਲ ਹੋਵੇਗੀ। ਤਾਂ ਲਿਹਾਜ਼ਾ ਅੱਜ ਦੀ ਸ਼ਾਮ ਜਿਹੜੀ ਹੈ ਉਹ ਬੇਹੱਦ ਇੰਪੋਰਟੈਂਟ ਹੋਵੇਗੀ ਔਰ ਕੱਲ ਨੂੰ ਜਾਂ ਅੱਜ ਰਾਤ ਨੂੰ ਰੂਪਰੇਖਾ ਤੈਅ ਹੋ ਜਾਵੇਗੀ ਮੋਰਚੇ ਦੀ ਕਿ ਮੋਰਚਾ ਇੱਥੋਂ ਫਤਿਹ ਕਰਕੇ ਆਪਣੀਆਂ ਮੰਗਾਂ ਉੱਠੇਗਾ ਜਾਂ ਫਿਰ ਮੋਰਚਾ ਫਤਿਹ ਕਰਨ ਦੇ ਲਈ ਅੱਗੇ ਦਿੱਲੀ ਵੱਲ ਕੂਚ ਕਰੇਗਾ। ਜੀ ਰਮਾਂਸ਼ੂ।
ਬਿਲਕੁਲ, ਇਹ ਬੜੀ ਗੱਲ ਤੁਸੀਂ ਦੱਸ ਰਹੇ ਹੋ, ਗੰਭੀਰ ਗੱਲ ਹੈ ਕਿ ਜੇ ਅੱਜ ਹੱਲ ਨਹੀਂ ਨਿਕਲਦਾ ਤੇ ਮੋਰਚਾ ਅੱਗੇ ਵੱਲ ਨੂੰ ਵਧੇਗਾ। ਪਰ ਪਿਛਲੇ ਦੋ ਦਿਨਾਂ ਦੇ ਜੇ ਮੈਂ ਹਾਲਾਤਾਂ ਦੀ ਗੱਲ ਕਰਾਂ ਤੇ ਕੀ ਨਰਮੀ ਜਿਹੜੀ ਫੋਰਸਿਸ ਦੇ ਵੱਲੋਂ ਜਾਂ ਕਿਸਾਨ ਆਗੂਆਂ ਦੇ ਵੱਲੋਂ ਜਾਂ ਜਿਹੜੇ ਸਪੋਰਟਰ ਪ੍ਰਦਰਸ਼ਨਕਾਰੀ ਉੱਥੇ ਬੈਠੇ ਨੇ, ਸੀਜ਼ ਫਾਇਰ ਸੀਗਾ, ਕੀ ਪੋਜੀਸ਼ਨ ਸੀਗੀ? ਦਾਅਵਾ ਤੇ ਇਹ ਕੀਤਾ ਜਾ ਰਿਹਾ ਕਿ ਬਿਲਕੁਲ ਵੀ ਆਂਸੂ ਗੈਸ ਦੇ ਗੋਲੇ ਨਹੀਂ ਛੱਡੇ ਜਾ ਰਹੇ, ਅਥਰੂ ਗੈਸ ਦੇ ਗੋਲੇ ਨਹੀਂ ਛੱਡੇ ਜਾ ਰਹੇ, ਸੀਜ਼ ਫਾਇਰ ਹੈ। ਕਿ ਹੁਣ ਹਾਲਾਤ ਬਿਲਕੁਲ ਉੱਥੇ ਨਾਰਮਲ ਹੈਗੇ ਨੇ? ਅੱਜ ਦੀ ਗੱਲ ਕਰਾਂ ਜਾਂ ਮੈਂ ਕੱਲ ਦੀ ਗੱਲ ਕਰਾਂ, ਪਿਛਲੇ ਤੀਜੀ ਮੀਟਿੰਗ ਤੋਂ ਬਾਅਦ ਕੀ ਹਾਲਾਤ ਰਹੇ ਨੇ ਬਾਰਡਰ ਤੇ?
ਬਿਲਕੁਲ ਰਮਾਂਸ਼ੂ, ਪਿਛਲੇ ਦੋ ਤਿੰਨ ਦਿਨ ਦੀ ਜੇਕਰ ਗੱਲ ਕਰੀਏ ਤਾਂ ਹਾਲਾਤ ਜਿਹੜੇ ਨੇ ਉਹ ਬਿਲਕੁਲ ਨਾਰਮਲ ਹੈ। ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਜਿਹੜੇ ਨੌਜਵਾਨ ਨੇ ਹੋਰ ਨੇ, ਉਹਨਾਂ ਨੂੰ ਇੱਕ ਉੱਥੇ ਵਾਇਰ ਲਗਾ ਦਿੱਤੀ ਗਈ ਹੈ, ਇੱਕ ਕਿਸਾਨ ਆਗੂਆਂ ਦੇ ਵੱਲੋਂ ਇਹ ਕਹਿ ਲਈਏ ਆਪਾਂ ਵੀ ਲਾਈਨ ਮਾਰ ਦਿੱਤੀ ਗਈ ਹੈ ਕਿ ਉਸ ਲਾਈਨ ਨੂੰ ਕ੍ਰਾਸ ਨਹੀਂ ਕਰਨਾ। ਤਾਂ ਸਿੱਧਾ ਕਹਿ ਲਈਏ ਵੀ ਜਿੱਥੋਂ ਜਿਹੜਾ Shambhu Border ਵਾਲਾ ਜਿਹੜਾ
ਜਿੱਦਾਂ ਪੁਲ ਪੁਲ ਸ਼ੁਰੂ ਹੁੰਦਾ ਜਿੱਥੋਂ ਬ੍ਰਿਜ,
ਜਿਹੜਾ ਜਿੱਥੋਂ ਬ੍ਰਿਜ ਸਟਾਰਟ ਹੁੰਦਾ ਨਾ, ਉਸ ਤੋਂ ਅੱਗੇ ਨਹੀਂ ਜਾਣਾ। ਉਹ ਬ੍ਰਿਜ ਦਾ ਕਿਹੜੇ ਨੇ ਨੌਜਵਾਨ ਬੈਠੇ ਨੇ, ਜੇ ਉਸ ਤੋਂ ਅੱਗੇ ਜਾਂਦੇ ਨੇ ਤਾਂ ਫਿਰ ਲਿਹਾਜ਼ਾ ਜਿਹੜੀ ਹੈ ਉੱਧਰੋਂ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਹੁੰਦੀ ਹੈ। ਕਿਤੇ ਨਾ ਕਿਤੇ ਉਹ ਇੱਕ ਦੋ ਜਿਹੜਾ ਟੀਅਰ ਗੈਸ ਦੇ ਫਾਇਰ ਕਰਦੇ ਨੇ। ਪਰ ਪਿਛਲੇ ਦੋ ਦਿਨਾਂ ਤੋਂ ਜੇਕਰ ਗੱਲ ਕਰਾਂ ਮੈਂ, ਕਾਫੀ ਸੁਖਾਵਾ ਜਿਹੜਾ ਹੈ ਉਹ ਬਿਲਕੁਲ ਸ਼ਾਂਤ ਮਾਹੌਲ ਹੈ, ਸੀਜ਼ ਫਾਇਰ ਚੱਲ ਰਿਹਾ, ਕਿਉਂਕਿ ਕਿਤੇ ਨਾ ਕਿਤੇ ਜਿਹੜੀ ਮੀਟਿੰਗ ਹੈ, ਦੋ ਦਿਨ ਪਹਿਲਾਂ ਮੀਟਿੰਗ ਹੋਈ ਸੀ ਔਰ ਉਸੇ ਦਿਨ ਸ਼ੁੱਕਰਵਾਰ ਨੂੰ ਐਤਵਾਰ ਨੂੰ ਮੀਟਿੰਗ ਰੱਖੀ ਗਈ ਸੀ ਕਿ ਅੱਜ ਹੋਣੀ ਹੈ। ਤਾਂ ਉਸ ਮੀਟਿੰਗ ਨੂੰ ਲੈ ਕੇ ਵੀ ਕਿਸਾਨ ਆਗੂਆਂ ਨੇ ਪਿਛਲੀ ਮੀਟਿੰਗ ਦੇ ਵਿੱਚ ਇਹ ਸਾਫ਼ ਇਤਰਾਜ਼ ਜ਼ਾਹਿਰ ਕੀਤਾ ਸੀ, ਜਿਹੜੀ ਇੱਕ ਤਾਂ ਇੰਟਰਨੈਟ ਸੇਵਾ ਜਿਹੜੀ ਬੰਦ ਕੀਤੀ ਗਈ ਹੈ ਉਹ ਗਲਤ ਗੱਲ ਹੈ, ਔਰ ਦੂਸਰਾ ਜਿਹੜਾ ਉਹ ਸੀਜ਼ ਫਾਇਰ ਨਹੀਂ ਕਰ ਰਹੇ, ਬਾਰ-ਬਾਰ ਉਲੰਘਣਾ ਕਰ ਰਹੇ ਨੇ। ਜਿਹੜੇ ਉਹ ਵੱਡੇ ਵੱਡੇ ਜਿਹੜੇ ਹੈਗੇ ਨੇ ਟੀਅਰ ਗੈਸ ਦੇ ਐਕਸਪਾਇਰੀ ਡੇਟ ਜਿਹੜੇ ਹੈਗੇ ਨੇ ਉਹ ਇੱਧਰ ਫਾਇਰ ਕਰ ਰਹੇ ਨੇ, ਜਿਸ ਦਾ ਵੱਡੀ ਗਿਣਤੀ ਵਿੱਚ ਜਿਹੜੇ ਇੱਥੇ ਦੇ ਕਿਸਾਨ ਦੇ ਬਜ਼ੁਰਗ ਨੇ, ਨੌਜਵਾਨ ਨੇ, ਉਹ ਜ਼ਖਮੀ ਹੋਏ ਨੇ। ਤਾਂ ਉਹ ਹਾਲਾਤ ਨੂੰ ਲੈ ਕੇ ਵੀ ਸਖਤ ਜਿਹੜੀ ਆਪਣੀ ਟਿੱਪਣੀ ਆ ਉਹ ਕਿਸਾਨ ਲੀਡਰਾਂ ਦੇ ਵੱਲੋਂ ਪਿਛਲੀ ਮੀਟਿੰਗ ਦੇ ਵਿੱਚ ਜਿਹੜੀ ਪੂਰੀ ਰਾਤ ਤਕਰੀਬਨ ਮੀਟਿੰਗ ਚੱਲੀ ਸੀ ਉਸ ਦੇ ਵਿੱਚ ਦਰਜ ਕਰਵਾਏ ਗਏ ਸੀ। ਤਾਂ ਉਸ ਚੀਜ਼ ਨੂੰ ਵੀ ਧਿਆਨ ਦੇ ਵਿੱਚ ਰੱਖਦੇ ਹੋਏ
ਚੰਗਾ ਚੰਗਾ ਵੀ ਇਹੀ ਰਹੇਗਾ ਭੁੱਲਰ ਕਿ।